ਜੀ ਸਾਰਿਆਂ ਨੂੰ ਅਮ, ਜਿਵੇਂ ਕਿ ਅ, ਹਰ ਰੋਜ਼ ਨਵੇਂ ਕੰਮ ਹੋ ਰਹੇ, ਨਵੇਂ ਉਦਘਾਟਨ ਹੋ ਰਹੇ ਨੇ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਇਸੇ ਲੜੀ ਦੇ ਤਹਿਤ ਬਸੀ ਪਠਾਣਾ ਦੇ ਵਾਰਡ ਨੰਬਰ ਨੌਂ ਦੇ ਵਿੱਚ ਇਹ ਚੌਂਕ ਪੈਂਦਾ। ਬੜੀ ਪੁਰਾਣੀ ਮੰਗ ਆ, ਮੇਰੇ ਖਿਆਲ 'ਚ ਹੋ ਗਏ ਹੋਣਗੇ ਵੀ ਅੱਠ ਦਸ ਸਾਲ ਹੋਈ, ਉਹ ਅੱਜ ਪੂਰੀ ਹੋਣ ਜਾ ਰਹੀ ਹੈ। ਵਧੀਆ ਚੌਂਕ ਬਣ ਜਾਊਗਾ, ਸਾਫ ਸੁਥਰਾ ਹੋ ਜਾਊਗਾ, ਜਿਵੇਂ ਅਮ, ਇੱਥੋਂ ਦੀ ਲੋਕਾਂ ਦੀ ਮੰਗ ਸੀਗੀ। ਐਮਸੀ ਸਾਹਿਬ ਉਹਨਾਂ ਨੇ, ਹੋਰ ਸਾਡੇ ਐਮਸੀ ਸਾਹਿਬ ਖੜੇ ਨੇ ਤੇ ਸਾਰਿਆਂ ਨੇ ਜੋ ਜੋ ਅ, ਕਿਹਾ ਸੀਗਾ, ਉਸ ਹਿਸਾਬ ਨਾਲ ਆਪਾਂ ਕੰਮ ਕਰ ਰਹੇ ਹਾਂ। ਅ, ਜਿਵੇਂ ਇੱਕ ਲੜੀ ਚੱਲੀ ਹੋਈ ਹੈ ਕੰਮਾਂ ਦੀ, ਬਸੀ ਪਠਾਣਾ ਦੇ ਲੋਕਾਂ ਨੂੰ ਬਹੁਤ ਦੇਰ ਤੋਂ ਅਮ, ਇਸ ਗੱਲ ਦੀ ਉਮੀਦ ਸੀਗੀ ਕਿ ਕੰਮ ਬਹੁਤ ਜਲਦੀ ਸ਼ੁਰੂ ਹੋਊਗਾ ਤੇ ਅ, ਲੰਬਾ ਚੱਲੂਗਾ ਕੰਮ। ਸੋ ਅਸੀਂ ਰੋਜ਼ ਕੋਈ ਨਾ ਕੋਈ ਉਦਘਾਟਨ ਕਰਦੇ ਹਾਂ ਤੇ ਲੰਬਾ ਚਲਾ ਕੇ ਰੱਖਾਂਗੇ ਜੀ, ਕਿਉਂਕਿ ਕੰਮ ਬਹੁਤ ਹੋਣ ਵਾਲਾ ਪਿਆ ਸੀਗਾ, ਪੈਂਡਿੰਗ ਸੀਗਾ। ਉਹ ਸਾਰੇ ਕੰਮ ਜਿਹੜੇ ਨੇ ਉਹ ਸਿਰੇ ਚੜਾਵਾਂਗੇ, ਇਸ ਗੱਲ ਦਾ ਵਾਅਦਾ ਕਰਦੇ ਹਾਂ, ਕਿਉਂਕਿ ਸਾਡਾ ਆਪਣਾ ਸ਼ਹਿਰ ਆ, ਸਾਡੇ ਆਪਣੇ ਲੋਕ ਨੇ, ਇਸੇ ਸ਼ਹਿਰ 'ਚ ਜੰਮੇ ਪਲੇ ਆ। ਮੇਰੀਆਂ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਡਿਊਟੀਆਂ ਨੇ ਸ਼ਹਿਰ ਪ੍ਰਤੀ, ਉਹ ਅਸੀਂ ਪੂਰੀ ਤਰ੍ਹਾਂ ਨਿਭਾਵਾਂਗੇ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਮੁਬਾਰਕਬਾਦ ਆ। ਇੱਕ ਮੈਂ ਹੋਰ ਬੇਨਤੀ ਕਰਦਾ, ਜਿੰਨੇ ਵੀ ਸਾਥੀ ਇੱਥੇ ਖੜੇ ਨੇ, ਤੁਹਾਡੇ ਇੱਥੇ ਬਣ ਰਹੀ ਹੈ, ਆਪ ਦੇਖ ਕੇ ਕੋਲ ਹੋ ਕੇ ਬਣਾਉਣੀ ਆ, ਚੈੱਕ ਕਰਾਉਣੀ। ਜਿੱਥੇ ਤੁਹਾਨੂੰ ਲੱਗਦਾ ਕਿ ਮਟੀਰੀਅਲ 'ਚ ਕਮੀ ਆ, ਬਣਨ 'ਚ ਕਮੀ ਆ, ਉੱਥੇ ਬੇਸ਼ੱਕ ਰੋਕ ਦਿਓ, ਆਪਾਂ ਉਹਨੂੰ ਜਿਹੜਾ ਨਵੇਂ ਸਿਰੇ ਤੋਂ ਬਣਾਵਾਂਗੇ ਜਾਂ ਉਹਨੂੰ ਠੀਕ ਕਰਾਂਗੇ।
ਠੀਕ।
ਬਹੁਤ ਧੰਨਵਾਦ।